ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਗਾਈਡ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਬਣਾਉਣ ਜਾ ਰਹੀ ਹਾਂ ਆਲੂ ਤੇ ਮੇਥੇ ਦੀ ਭੁਰਜੀ। ਇਹ ਬਹੁਤ ਟੇਸਟੀ ਬਣਦੀ ਹੈ, ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ। ਇੱਥੇ ਮੈਂ ਮੇਥੇ ਲਏ ਨੇ, ਮੇਥਿਆਂ ਨੂੰ ਮੇਥਿਆਂ ਦੇ ਜਿਹੜੇ ਟੰਡਲ ਨੇ ਉਹ ਤੁਸੀਂ ਤੋੜ ਦੇਣੇ ਨੇ। ਇਹਨਾਂ ਦੇ ਜਿਹੜੀਆਂ ਪੱਤੀਆਂ ਪੱਤੀਆਂ ਨੇ ਸਿਰਫ ਤੁਸੀਂ ਉਹ ਰੱਖਣੀਆਂ ਨੇ। ਇਸ ਤੋਂ ਪਹਿਲਾਂ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਧੋ ਕੇ ਸਾਰਾ ਪਾਣੀ ਤੁਸੀਂ ਇਸ ਦਾ ਸੁਕਾ ਲੈਣਾ, ਬਿਲਕੁਲ ਵੀ ਪਾਣੀ ਨਹੀਂ ਰਹਿਣਾ ਚਾਹੀਦਾ, ਗਿੱਲੇ ਨਹੀਂ ਰਹਿਣੇ ਚਾਹੀਦੇ, ਕਿਉਂਕਿ ਫਿਰ ਤੁਹਾਡੀ ਸਬਜ਼ੀ ਪਾਣੀ ਛੱਡ ਜਾਵੇਗੀ, ਗਿੱਲੀ ਗਿੱਲੀ ਹੋ ਜਾਵੇਗੀ। ਇਹ ਬਿਲਕੁਲ ਜਿਹੜੀ ਭੁਰਜੀ ਹੈ ਇਹਦੀ ਸੁੱਕੀ ਬਣਦੀ ਹੈ, ਤੇ ਜੇ ਬਿਲਕੁਲ ਵੀ ਮੇਥਿਆਂ 'ਚ ਪਾਣੀ ਨਹੀਂ ਹੋਊਗਾ ਉਨੀ ਜ਼ਿਆਦਾ ਤੁਹਾਡੀ ਸਬਜ਼ੀ ਹੈ ਜਿਹੜੀ ਟੇਸਟੀ ਬਣੂਗੀ। ਦੇਖੋ ਪੱਤੇ ਪੱਤੇ ਮੈਂ ਇਹਦੇ ਅਲੱਗ ਕਰ ਲਏ, ਟੰਡਲ ਆਪਾਂ ਇਹਦੇ ਤੋੜ ਤੇ। ਹੁਣ ਇਸ ਤਰ੍ਹਾਂ ਆਪਾਂ ਇਸ ਨੂੰ ਬਰੀਕ ਬਰੀਕ ਕੱਟ ਲੈਣਾ। ਮੇਥੇ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ, ਆਪਣੀ ਕੁਆਂਟੀਟੀ ਦੇ ਅਨੁਸਾਰ ਵੱਧ ਜਾਂ ਘੱਟ ਲੈ ਸਕਦੇ ਹੋ। ਦੇਖੋ ਇਸ ਤਰ੍ਹਾਂ ਮੈਂ ਸਾਰੇ ਮੇਥੇ ਕੱਟ ਕੇ ਤਿਆਰ ਕਰ ਲਏ। ਹੁਣ ਨਹੀਂ ਆਪਾਂ ਇਹਨਾਂ ਨੂੰ ਵਾਸ਼ ਕਰਨਾ, ਪਹਿਲਾਂ ਹੀ ਤੁਸੀਂ ਕੱਟਣ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਬਿਲਕੁਲ ਪਾਣੀ ਇਹਦਾ ਨਾ ਸੁਕਾ ਲੈਣਾ। ਚਾਰ ਆਲੂ ਲਏ ਨੇ, ਇਹਨਾਂ ਨੂੰ ਵੀ ਮੈਂ ਬਰੀਕ ਬਰੀਕ ਕੱਟ ਲੂੰਗੀ। ਉਸ ਤੋਂ ਬਾਅਦ ਕੜਾਹੀ ਦੇ ਵਿੱਚ ਮੈਂ ਪਾਇਆ ਸਰ੍ਹੋਂ ਦਾ ਤੇਲ ਇੱਕ ਕੜਛੀ, ਕਿਉਂਕਿ ਇਹ ਜਿਹੜੀ ਆਲੂ ਮੇਥੇ ਦੀ ਭੁਰਜੀ ਹੈ, ਸਬਜ਼ੀ ਹੈ, ਇਹ ਸਰ੍ਹੋਂ ਦੇ ਤੇਲ 'ਚ ਹੀ ਜ਼ਿਆਦਾ ਵਧੀਆ ਟੇਸਟੀ ਬਣਦੀ ਹੈ। ਤੇਲ ਨੂੰ ਚੰਗੀ ਤਰ੍ਹਾਂ ਧੂੰਆਂ ਧਾਰ ਗਰਮ ਕਰ ਲੈਣਾ। ਦੇਖੋ ਤੇਲ 'ਚੋਂ ਧੂੰਆਂ ਨਿਕਲਣ ਲੱਗ ਗਿਆ। ਉਸ ਤੋਂ ਬਾਅਦ ਇੱਕ ਚਮਚ ਮੈਂ ਇਹਦੇ ਵਿੱਚ ਪਾਇਆ ਜੀਰੇ ਦਾ। ਲਸਣ ਤੇ ਅਦਰਕ ਨੂੰ ਮੈਂ ਚੌਪਰ ਦੇ ਵਿੱਚ ਚੌਪ ਕਰ ਲਿਆ। ਹੁਣ ਉਸ ਤੋਂ ਬਾਅਦ ਆਪਾਂ ਲਸਣ ਤੇ ਅਦਰਕ ਪਾਇਆ ਕੱਟਿਆ ਹੋਇਆ ਇਹਦੇ ਵਿੱਚ, ਇਹਨੂੰ ਥੋੜ੍ਹਾ ਜਿਹਾ ਫਰਾਈ ਕਰਾਂਗੇ। ਇਹ ਸਬਜ਼ੀ ਨੂੰ ਤੁਸੀਂ ਪਰਾਂਠੇ ਨਾਲ, ਪੂਰੀ ਨਾਲ, ਰੋਟੀ ਨਾਲ ਖਾਓਗੇ, ਬਹੁਤ ਟੇਸਟੀ ਲੱਗੂਗੀ। ਉਸ ਤੋਂ ਬਾਅਦ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਮੈਂ ਬਰੀਕ ਕੱਟ ਲਿਆ ਸੀ, ਉਹ ਵੀ ਇਹਦੇ ਵਿੱਚ ਐਡ ਕੀਤੇ ਨੇ। ਇਹਨਾਂ ਨੂੰ ਵੀ ਆਪਾਂ ਬਰਾਊਨ ਹੋਣ ਤੱਕ ਭੁੰਨਾਂਗੇ। ਦੇਖੋ ਪਿਆਜ਼ ਨੇ ਜਿਹੜੇ ਬਰਾਊਨ ਹੋ ਚੁੱਕੇ ਨੇ ਆਪਣੇ। ਹੁਣ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਤੁਸੀਂ ਬਰਾਊਨ ਕਰ ਲੈਣਾ। ਉਸ ਤੋਂ ਬਾਅਦ ਹੁਣ ਇੱਕ ਚਮਚ ਇਹਦੇ ਵਿੱਚ ਨਮਕ ਦਾ ਪਾਇਆ, ਅੱਧਾ ਚਮਚ ਪਾਇਆ ਹਲਦੀ ਪਾਊਡਰ ਦਾ, ਅੱਧਾ ਚਮਚੀ ਪਾਇਆ ਲਾਲ ਮਿਰਚ ਪਾਊਡਰ ਦਾ, ਇੱਕ ਚਮਚ ਪਾਇਆ ਧਨੀਆ ਪਾਊਡਰ ਦਾ। ਹੋਰ ਇਹਦੇ ਵਿੱਚ ਜ਼ਿਆਦਾ ਮਸਾਲਿਆਂ ਦੀ ਲੋੜ ਨਹੀਂ। ਤੁਸੀਂ ਹਰੀ ਮਿਰਚ ਵੀ ਚਾਹੋ ਤਾਂ ਪਾ ਸਕਦੇ ਹੋ ਇੱਕ ਦੋ, ਮੈਂ ਹਰੀ ਮਿਰਚ ਨਹੀਂ ਪਾਈ। ਹੁਣ ਮਸਾਲਿਆਂ ਨੂੰ ਆਪਾਂ ਥੋੜ੍ਹਾ ਜਿਹਾ ਪਕਾ ਲਾਂਗੇ। ਉਸ ਤੋਂ ਬਾਅਦ ਜਿਹੜੇ ਚਾਰ ਆਲੂ ਆਪਾਂ ਛਿੱਲ ਕੇ ਰੱਖੇ ਸੀ ਉਹਨਾਂ ਨੂੰ ਦੇਖੋ ਇਸ ਸਾਈਜ਼ ਦਾ ਬਰੀਕ ਬਰੀਕ ਕੱਟ ਲੈਣਾ ਤਾਂ ਕਿ ਇਹ ਥੋੜ੍ਹੇ ਜਿਹੇ ਜਲਦੀ ਪੱਕ ਜਾਣ, ਕਿਉਂਕਿ ਮੇਥੇ ਨੇ ਬਹੁਤ ਜਲਦੀ ਪੱਕ ਜਾਂਦੇ ਨੇ, ਉਹ ਤਾਂ ਇੱਕ ਪੱਤੇ ਹੀ ਨੇ। ਇਹਨਾਂ ਨੂੰ ਆਪਾਂ ਹੁਣ ਆਲੂਆਂ ਨੂੰ ਚੰਗੀ ਤਰ੍ਹਾਂ ਪਕਾਉਣਾ, ਉਸ ਤੋਂ ਬਾਅਦ ਆਪਾਂ ਮੇਥੇ ਇਹਦੇ ਵਿੱਚ ਪਾਵਾਂਗੇ। ਪਹਿਲਾਂ ਮਸਾਲਿਆਂ ਨਾਲ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਇਹਨਾਂ ਨੂੰ ਇਸੇ ਤਰ੍ਹਾਂ ਹਿਲਾਉਂਦੇ ਹੋਏ ਭੁੰਨ ਲੈਣਾ। ਦੇਖੋ ਹੁਣ ਇਹਨੂੰ ਆਪਾਂ ਦੋ ਤਿੰਨ ਮਿੰਟ ਪਕਾ ਲਿਆ ਮਸਾਲਿਆਂ ਨਾਲ। ਉਸ ਤੋਂ ਬਾਅਦ ਇਸ ਨੂੰ ਕੜਾਹੀ ਨੂੰ ਆਪਾਂ ਢੱਕਣ ਨਾਲ ਢੱਕ ਦੇਣਾ। ਦਸ ਮਿੰਟ ਗੈਸ ਦੀ ਫਲੇਮ ਮੀਡੀਅਮ ਰੱਖ ਦੇਣੀ ਹੈ ਤਾਂ ਕਿ ਜਿਹੜੇ ਆਲੂ ਨੇ ਬਿਲਕੁਲ ਸੌਫਟ ਹੋ ਜਾਣ। ਦੇਖੋ ਦਸ ਮਿੰਟਾਂ ਬਾਅਦ ਜਿਹੜੇ ਆਲੂ ਨੇ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ, ਮਸਾਲੇ ਨੇ ਵੀ ਤੇਲ ਛੱਡਤਾ। ਦੇਖੋ ਆਲੂ ਕੱਚੇ ਨਹੀਂ ਰਹਿਣੇ ਚਾਹੀਦੇ, ਕਿਉਂਕਿ ਜਦੋਂ ਤੁਸੀਂ ਮੇਥੇ ਪਾ ਕੇ ਇਸ ਨੂੰ ਪਕਾਉਂਗੇ ਤਾਂ ਇਹ ਜਲਦੀ ਨਹੀਂ ਪੱਕਦੇ ਤੇ ਮੇਥੇ ਆ ਜਿਹੜੇ ਬਹੁਤ ਜਲਦੀ ਪੱਕ ਜਾਂਦੇ ਨੇ। ਇਸ ਕਰਕੇ ਤੁਸੀਂ ਆਲੂਆਂ ਨੂੰ ਪਹਿਲਾਂ ਹੀ ਸੌਫਟ ਕਰ ਲੈਣਾ ਤੇ ਮੇਥੇ ਤਾਂ ਕਿਉਂਕਿ ਬਹੁਤ ਜਲਦੀ ਦੋ ਚਾਰ ਮਿੰਟਾਂ 'ਚ ਹੀ ਤੁਸੀਂ ਥੋੜ੍ਹਾ ਜਿਹਾ ਪਕਾਉਂਗੇ ਉਹ ਪੱਕ ਜਾਣਗੇ। ਦੇਖੋ ਆਲੂਆਂ ਨੂੰ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਜਿਹੜਾ ਆਪਾਂ ਕੱਟੇ ਹੋਏ ਮੇਥੇ ਰੱਖੇ ਹੋਏ ਸੀ, ਕੱਟ ਕੇ ਰੱਖੇ ਹੋਏ ਸੀ, ਬਿਲਕੁਲ ਸੁੱਕੇ ਨੇ। ਦੇਖੋ ਬਿਲਕੁਲ ਵੀ ਇਹਨਾਂ ਦੇ ਵਿੱਚ ਪਾਣੀ ਨਹੀਂ। ਹੁਣ ਇਹ ਐਡ ਕਰਾਂਗੇ ਆਪਾਂ ਇਹਦੇ ਵਿੱਚ। ਇਹਨਾਂ ਨੂੰ ਹਿਲਾਉਂਦੇ ਹੋਏ ਇਹਨੂੰ ਇਹਨਾਂ ਨੂੰ ਤੁਸੀਂ ਢੱਕਣ ਲਾ ਕੇ ਨਹੀਂ ਪਕਾਉਣਾ, ਕਿਉਂਕਿ ਫਿਰ ਇਹ ਪਾਣੀ ਛੱਡ ਜਾਣਗੇ, ਤੁਹਾਡੀ ਸਬਜ਼ੀ ਹੈ ਜਿਹੜੀ ਗਿੱਲੀ ਗਿੱਲੀ ਬਣ ਜੂਗੀ। ਕਿਉਂਕਿ ਆਲੂ ਆਪਣੇ ਪੱਕੇ ਹੋਏ ਨੇ। ਹੁਣ ਬਸ ਮੇਥਿਆਂ ਨੂੰ ਆਪਾਂ ਪਕਾਉਣਾ ਹੈਗਾ, ਤਿੰਨ ਤੋਂ ਚਾਰ ਮਿੰਟ ਚਾਹੇ ਪੰਜ ਮਿੰਟ ਲੱਗ ਜਾਣ। ਗੈਸ ਦੀ ਫਲੇਮ ਮੀਡੀਅਮ ਰੱਖ ਕੇ ਤੁਸੀਂ ਲਗਾਤਾਰ ਹਿਲਾਉਂਦੇ ਹੋਏ ਇਸ ਨੂੰ ਮੇਥਿਆਂ ਨੂੰ ਭੁੰਨ ਲੈਣਾ ਚੰਗੀ ਤਰ੍ਹਾਂ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ ਤੁਸੀਂ ਦੇਖ ਸਕਦੇ ਹੋ ਮੇਥਿਆਂ ਦਾ ਕਲਰ ਵੀ ਚੇਂਜ ਹੋ ਗਿਆ। ਪਹਿਲਾਂ ਕਿੰਨੇ ਲੱਗ ਰਹੇ ਸੀ, ਬਿਲਕੁਲ ਥੋੜ੍ਹੇ ਜਿਹੇ ਹੋ ਗਏ ਇਹ ਪੱਕ ਕੇ। ਸਬਜ਼ੀ ਇੱਥੇ ਆਪਣੀ ਬਣ ਚੁੱਕੀ ਹੈ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਦੇਖੋ ਕਿੰਨਾ ਵਧੀਆ ਕਲਰ ਆਇਆ ਸਬਜ਼ੀ ਦਾ। ਤੁਸੀਂ ਇਸ ਨੂੰ ਸਵੇਰੇ ਸਵੇਰੇ ਨਾਸ਼ਤੇ 'ਚ ਪਰਾਂਠੇ ਨਾਲ ਖਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗੂ। ਇੱਕ ਵਾਰ ਇਸ ਤਰੀਕੇ ਨਾਲ ਇਹ ਆਲੂ ਮੇਥੇ ਦੀ ਭੁਰਜੀ ਜ਼ਰੂਰ ਬਣਾ ਕੇ ਟਰਾਈ ਕਰਿਓ, ਬਹੁਤ ਹੀ ਟੇਸਟੀ ਲੱਗਦੀ ਹੈ। ਇੰਨੀ ਟੇਸਟੀ ਬਣੂ ਕਿ ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ।
ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।